ਹਰ ਰੌਲਾ ਤਾਂ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ, ਪਾਲਾ ਤੇ ਬੁਲਟ, ਟੱਕਰ ਦੋ ਖਿਡਾਰੀਆਂ ਦੇ ਦਰਮਿਆਨ। ਆ ਹਰਮਨ ਬੁਲਟ ਆ, ਪਾਲਾ ਤੇ ਬੁਲਟ, ਪਾਲਾ ਤੇ ਬੁਲਟ।
ਏ ਕਬੱਡੀ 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 ਕਬੱਡੀ।
ਕਬੱਡੀ, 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 ਕਬੱਡੀ। ਬੈਲੀ ਬਣਦੇ ਨੇ
ਕਮਾਲ ਕਰਦਾ ਹੋਇਆ। ਮੈਂ ਕਿਹਾ ਵੀ ਸ਼ੇਰ ਬੁੱਢਾ ਹੋ ਜਾਵੇ ਤਾਂ ਵੀ ਸ਼ੇਰ ਹੀ ਹੁੰਦਾ ਹੈ, ਸ਼ੇਰ ਪਿੰਜਰੇ ਵਿੱਚ ਵੀ ਹੋਵੇ ਤੇ ਤਾਂ ਵੀ ਹੋਵੇ ਤੇ ਤਾਂ ਵੀ।
ਤਾਂ ਵੀ ਸ਼ੇਰ ਹੀ ਹੁੰਦਾ। ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਜਾਣਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ। ਕਲਸੀ ਵਾਲਾ ਇੰਦਰਜੀਤ ਅਗਲਾ ਰੇਡ ਦੇ ਉੱਪਰ ਵੇਖੀਏ ਨੌਜਵਾਨ ਐਨ ਬੱਲੇ ਬੱਲੇ ਕਰਵਾਊ ਜਾਂ ਤੇ ਨਹੀਂ ਮੇਰੇ ਮਿੱਤਰੋ। ਇੰਦਰਜੀਤ, ਇੰਦਰਜੀਤ ਕਲਸੀ ਵਾਲਾ, ਇੱਧਰ ਜੱਫਾ, ਉਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ, ਐਨ ਕਹਿੰਦੇ ਕਮਾਲ ਹੋਈ ਪਈ ਆ। ਅਜੇ ਤੇ ਪਹਿਲਾ ਸੈਮੀਫਾਈਨਲ ਆ, ਅਗਲੀ ਰੇਡ।
ਢਿੱਲੋਂ ਲਹਿੰਦੇ ਪੰਜਾਬ ਦਾ ਇਹ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫੇਰ ਤਿਆਰ ਹੈ। ਲੱਧੂ ਵਾਲੀ ਦੀ ਧਰਤੀ ਦਾ ਪ੍ਰੀਤ ਹੈ, ਨਾਲ ਹਰੀਕੇ ਦਾ ਵਿੱਕੀ ਹੈ ਔਰ ਜੋੜੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਆਹ ਜੋੜੀ ਦੁਨੀਆ ਦੇ ਵਿੱਚ ਚਿੱਟੀਆਂ ਨਿੱਕਰਾਂ ਵਾਲੇ ਦੀ ਮਸ਼ਹੂਰ ਹੈ, ਹੁਸਨ ਬਲਾਲ ਢਿੱਲੋਂ, ਪਰ ਕਲਸੀਆਂ ਵਾਲਾ ਇੰਦਰਜੀਤ ਸਪਾਈਡਰਮੈਨ। ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆਹ ਬੱਲੇ ਬੱਲੇ ਕਰਾਊ, ਦੁਨੀਆ ਨਚਾਊ, ਬੱਲੇ ਬੱਲੇ ਕਰਾਊ ਤੇ ਦੁਨੀਆ ਨਚਾਊ, ਭੰਗੜੇ ਪਾਊ ਮੇਲਾ ਬਣਾਊ, ਆਹ ਭੰਗੜੇ ਪਾਊ ਤੇ ਮੇਲਾ ਬਣਾਊ, ਮੇਲਾ ਬਣਾਊ, ਆਹ ਬੱਲੇ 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 ਤਾੜੀਆਂ।
ਓ ਜੱਫੇ ਲਾਊ ਕਕਰਾਲੀ ਸਾਹਿਬ ਤੇ ਲੋਕਾਂ ਤੋਂ ਤਾੜੀ ਵਜਵਾਊ ਇਸ ਸਮੇਂ। ਉਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆਪਣਾ ਭਾਈ ਆ ਸਵੀਟ ਸ਼ਾਪ ਵਾਲੇ ਸਾਡੇ ਭਰਾਵਾਂ ਦਾ।
ਇਹ ਝੋਟਾ ਰੇਡਰ ਹੈ, ਅੰਨੀ ਜਾਨ ਹੈ ਇਸ ਨੌਜਵਾਨ ਦੇ ਵਿੱਚ, ਅੰਨੀ ਜਾਨ ਹੈ। ਆ ਬੁੱਲੇ ਹੋਏ ਧਾਵੇ ਨੂੰ ਕੌਣ ਕੌਣ ਰੋਕਣ ਦਾ ਯਤਨ ਕਰੇਗਾ? ਤੇ ਚਾਰ ਜਾਫੀ ਸਾਹਮਣੇ ਤਿਆਰ ਨੇ ਕਿ ਜਾਫੀ ਚਾਰ ਤੇ ਰੇਡਰ ਇੱਕ।
ਉਹ ਕਿਹੜਾ ਜਾਂਦਾ ਬਾਜੀ ਜਿੱਤ,
ਔਰ ਰਾਜੇ ਖੇਲੇ ਕਰਦੀ ਫਿੱਟ,
ਉਹ ਲਿਖ ਕੇ ਨਾਮ ਖਿਡਾਰੀ ਦਾ
ਕਿ ਗਹਿਣਾ ਬਣ ਜੂ ਮਿੱਤਰਾ ਤੇਰੀ ਜ਼ਿੰਦਗੀ ਸਾਰੀ ਦਾ, ਕਿ ਕਰਤਾ ਕਹਿਰ ਚੋਬਰਾਂ ਨੇ ਜਿਉਂ ਫੌਜ ਕਿਲੇ ਨੂੰ ਢਾਉਂਦੀ, ਆਹ ਗੱਲ ਰਾਜੇ ਖੇਲੇ ਦੀ।
ਜੀ ਸਾਰੀ ਦਾ ਕਹਿਣਾ ਬਣ। ਉਹ ਸਿੱਧੀ
ਵੈਨਕੂਵਰ ਦੀਆਂ ਟੀਮਾਂ ਦੇ ਪਲੇਅਰ ਜਲਦੀ ਦੇ ਨਾਲ ਗਰਾਊਂਡ ਦੇ ਵੱਲ ਪੁੱਜਣਗੇ। ਇਹਨਾਂ ਟੀਮਾਂ ਦੇ ਦਰਮਿਆਨ ਸੈਕੰਡ ਸੈਮੀ ਖੇਡਿਆ ਜਾਣਾ ਹੈ। ਇਧਰ ਸਾਡਾ
ਉਧਰ ਸਾਰੀ ਸੰਗਤ ਦਾ ਧੰਨਵਾਦ ਹੈ, ਜਿੰਨੇ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ ਤੇ ਹੈ। ਸੰਗਤ ਨਾਲ ਮੇਲੇ ਸੋਹਦੇ ਐ, ਪਰ ਆ ਜੱਫਾ ਟੀਨੂ ਤੇ ਸ਼ਾਇਦ ਟੀਨੂ ਦੂਸਰੇ ਪਾਸੇ ਮੂਹਰੇ ਖੜ ਕੇ ਖੜ ਕੇ ਖੜ ਕੇ ਖੜ ਕੇ ਖੜ ਕੇ ਖੜ ਕੇ ਹੌਸਲਾ ਕਰਕੇ ਤਾੜੀ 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 ਤਾੜੀ, ਜੱਫਾ ਜੱਫਾ, ਕਬੱਡੀ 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 ਕਬੱਡੀ।
ਹੋ ਸਵਾਦ ਕਬੱਡੀ ਦਾ ਸਿਰਾ ਗੱਭਰੂਆ ਸਿਰਾ ਇਸ ਸਮੇਂ।
ਸਿਰਾ ਸਿਰਾ ਲੱਗਿਆ ਪਿਆ ਹੈ। ਬਾਈ ਜੇਕਰ ਮੈਚ ਦਾ ਨਾ ਕਬੱਡੀ ਪਾ ਰਿਹਾ ਹੈ। ਸੈਕੰਡ ਸੈਮੀ ਦੀਆਂ ਦੋਨੋਂ ਟੀਮਾਂ ਰਿਚਮੰਡ ਵੈਨਕੂਵਰ ਤੇ ਉਹਨਾਂ ਦੇ ਨਾਲ ਨਨਕਾਣਾ ਸਾਹਿਬ ਤੇ ਪੰਜਾਬ ਟਾਈਗਰ ਟੀਮਾਂ ਦੇ ਪਲੇਅਰ ਜਲਦੀ ਦੇ ਨਾਲ ਗਰਾਊਂਡ ਦੇ ਵੱਲ ਪੁੱਜਣਗੇ। ਫੜਿਆ ਗਿੱਟਾ, ਲੱਗਿਆ ਜ਼ੋਰ, ਆਓ ਫੜ ਲਿਆ ਲੱਕ, ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ। ਇਹ ਹੈ ਪ੍ਰੀਤ ਲੱਧੂ ਵਾਲੀਆ, ਐ ਜਾਨਦਾਰ ਤਰੀਕੇ ਨਾਲ ਜਫਾ ਲਾ ਗਿਆ, ਪਰ ਥੋੜੀ ਸੱਟ ਜਿਹੜੀ ਫਿਰ ਖਿਡਾਰੀ ਦੇ ਲੱਗੇ ਆ। ਮਾਲਕ ਮਿਹਰ ਕਰੇ ਕਿ ਸਿਰ ਦੇ ਸਾਈਆਂ ਰੱਖੀ ਮਿਹਰ ਫੁਲਵਾੜੀ ਉੱਤੇ ਛੱਡ ਕੋਈ ਬਰਾੜ ਬੰਦ ਪੁੱਜਦੇ ਕਰ ਰਿਹਾ ਹੈ। ਧਲੇਰਾਂ ਵਾਲੇ ਤੋਤੇ ਦਾ ਵੀ ਗਹਿ ਗੱਡਮਾ ਧੰਨਵਾਦ ਹੈ। ਬੜਾ ਲੰਮਾ ਸਮਾਂ ਰਿਚਮੰਡ ਦੀ ਕਲੱਬ ਲਈ ਬਾਜ ਦੇ ਨਾਲ ਖੇਡਿਆ ਧਲੇਰਾਂ ਵਾਲਾ ਤੋਤਾ। ਆਹ ਮੋਹਸਨ ਬਲਾਲ ਢਿੱਲੋਂ ਦੀ ਕਬੱਡੀ ਪਈ ਹੋਈ ਹੈ। ਇਕਬਾਲ ਕਰਦੇ ਸਿਫਤ।
ਮੌਸਮ ਬਲਾਲ ਢਿੱਲੋਂ ਕਬੱਡੀ ਪਾ ਰਿਹਾ। ਮੈਚ ਕਹਿੰਦੇ ਫਰਿਆਦ ਕੋਸ਼ਿਸ਼ ਕਰ ਰਿਹਾ, ਹੁਣ ਦੇਖਿਓ ਆ ਜਫਾ ਵੀ ਕਹਿੰਦੇ, ਆ ਜਫਾ ਵੀ, ਆ ਜਫਾ ਵੀ ਸਿਰੇ ਦਾ। ਮੈਚ ਹੌਲੀ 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 ਲਾਗੇ ਜੇ ਆਈ ਜਾਂਦਾ, ਲਾਗੇ ਜੇ ਆਈ ਜਾਂਦਾ, ਲਾਗੇ ਜੇ ਆਈ ਜਾਂਦਾ। ਕਕਰਾਲੀ ਸਾਹਿਬ ਬੁਲਟ ਕਹਿੰਦਾ ਸਾਹਮਣੇ, ਕਕਰਾਲੀ ਸਾਹਿਬ ਦੰਦਾਂ ਥੱਲੇ ਜੀਭ ਆਈ ਪਈ ਆ, ਉਹ ਨਾਲ ਦੇ ਦੇ ਕੂਹਣੀ ਵੱਜਦੀ ਆ।
ਮੈਚ ਲਾਗੇ ਜੇ ਆਈ ਜਾਂਦਾ।
ਸਰੀ ਵਾਲਿਓ ਮੈਚ ਸਿਰੇ ਦਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਇਹ ਇਹ
ਸ਼ੀਲੂ ਸ਼ੀਲੂ ਬੁਲਟ ਜਿੱਤਾ ਹਰਾ ਵਾਲੀਆਂ ਕਬੱਡੀਆਂ ਜੱਫੇ ਲੱਗਣ ਜਾ ਰਿਹਾ ਏ।
ਸਿਰਾ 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 ਸਿਰਾ।
ਸਰਾ ਸਰਾ ਸਰਾ, ਟੌਪ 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 ਕਬੱਡੀ, ਟੌਪ ਕਬੱਡੀ।
ਕਿ ਚਿੱਬ ਕੱਢ ਕੇ ਯਾਰਾਂ ਦੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਦੀ ਆਖਰੀ ਰੇਡ।
ਉਹ ਕੀਤੀ
ਮੋਹਸਨ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ, ਲਹਿੰਦੇ ਪੰਜਾਬ ਦਾ ਮੋਹਸਨ ਬਲਾਲ ਢਿੱਲੋਂ, ਢਿੱਲੋਂ ਕਬੱਡੀ ਪਾ ਰਿਹਾ ਤੇ 30 ਸੈਕਿੰਡਾਂ ਦੇ ਵਿੱਚ ਹੁਣ ਨਜ਼ਾਰਾ ਕਿਹੋ ਜਿਹਾ ਬਣਦਾ, ਕੌਣ ਜਿੱਤਦਾ, ਕੌਣ ਹਾਰਦਾ। ਇੰਦਰਜੀਤ ਕਾਸੀਆ ਆ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ,
ਲਾ ਕੇ ਜ਼ੋਰ ਪੱਟਾ ਨਾਲ ਖੈਰਿਆਂ ਦਾ ਜਿੰਦੂ ਆ ਕੇ ਹੱਥ ਲਾ ਕੇ ਤਾਂ ਜਾਫੀ ਨੂੰ ਧਾਵੀ ਪਲਾਂ ਵਿੱਚ ਹੋ ਗਿਆ, ਹੋ ਗਿਆ ਪ੍ਰੋਫੈਸਰ।
ਆਓ ਗਿਆ ਤੇ।